ਜੇਕਰ ਕੈਨੇਡਾ ਦੇ ਸਾਰੇ ਸ਼ਹਿਰਾਂ ਨੂੰ ਕੰਪੇਅਰ ਕਰੀਏ, ਵੱਡੇ ਸ਼ਹਿਰਾਂ ਨੂੰ ਖਾਸ ਤੌਰ ਤੇ ਕੰਪੇਅਰ ਕਰੀਏ, ਤਾਂ ਰੁਜ਼ਗਾਰ ਦੇ ਪ- ਪੱਖੋਂ ਜਿਹੜਾ ਜੀ ਉਹ ਕਿਹੜਾ ਸ਼ਹਿਰ ਇਸ ਸਮੇਂ ਬਿਹਤਰ ਹੈ ਜੀ ਸਥਿਤੀ ਵਿੱਚ?
ਇਹ ਜਿਹੜੀਆਂ ਮੈਂ ਰਿਪੋਰਟਸ ਪੜ੍ਹੀਆਂ ਸੀ ਜੀ, ਇਹ ਅਸਲ 'ਚ ਰਿਪੋਰਟ ਬੀ ਐਮ ਓ ਦੀ ਹੈ, ਬੈਂਕ ਆਫ ਮੌਂਟਰੀਅਲ ਦੀ ਹੈ।
ਠੀਕ ਹੈ। ਠੀਕ ਹੈ ਜੀ।
ਵੱਡੇ ਸ਼ਹਿਰਾਂ ਦੀ ਤੁਸੀਂ ਗੱਲ ਕੀਤੀ ਹੈ, ਪਰ ਵੱਡੇ ਸ਼ਹਿਰ ਉੱਪਰਲੇ ਦਸਾਂ ਕੁ ਦੀ ਸੂਚੀ ਵਿੱਚ ਨਹੀਂ ਆਉਂਦੇ।
ਹੂੰ ਹੂੰ।
ਜਿਹੜੇ ਮੋਸਟ ਅਫੋਰਡੇਬਲ ਜੋ ਬਹੁਤੇ ਵੱਡੇ ਨੇ, ਉਹਨਾਂ ਵਿੱਚ ਇੱਕ ਜਿਹੜਾ ਪਹਿਲੇ ਪੰਜਾਂ ਦੇ ਵਿੱਚ ਸ਼ਹਿਰ ਆਉਂਦਾ, ਉਹ ਆਉਂਦਾ, ਉਹਦੀ ਅਸੀਂ ਗੱਲ ਕਰਦੇ ਹਾਂ।
ਓਕੇ। ਜੀ।
ਪਰ ਜ਼ਿਆਦਾ ਕਰਕੇ ਛੋਟੇ ਸ਼ਹਿਰ ਨੇ ਜਿਨ੍ਹਾਂ ਨੂੰ ਜਿੱਥੇ ਇੰਪਲੋਇਮੈਂਟ ਵੱਧ ਹੈ ਤੇ ਅਨਇੰਪਲੋਇਮੈਂਟ ਘੱਟ ਹੈ ਉਹ ਦੂਸਰਿਆਂ ਨਾਲੋਂ, ਸੋ ਉਹ ਬੈਟਰ ਨੇ।
ਅੱਛਾ ਜੀ।
ਉਹਨਾਂ ਦੀ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਹੈ ਜੀ ਉਹ ਕਰ ਲੈਂਦੇ ਹਾਂ।
ਜੀ।
ਔਰ ਇਹਨਾਂ ਦੇ ਵਿੱਚ ਬੈਂਕ ਆਫ ਮੌਂਟਰੀਅਲ ਦੀ ਜਿਹੜੀ ਲੇਬਰ ਮਾਰਕੀਟ ਰਿਪੋਰਟ ਹੈ, ਉਹਦੇ ਵਿੱਚ ਤਕਰੀਬਨ ਤੇਤੀ ਸ਼ ਕੈਨੇਡਾ ਦੇ ਸ਼ਹਿਰ, ਜਿਹਦੇ ਵਿੱਚ ਵੱਡੇ ਤੇ ਛੋਟੇ ਰਲਾ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਸਰਵੇ ਕੀਤਾ ਗਿਆ, ਔਰ ਇੰਪਲੋਇਮੈਂਟ ਦੇ ਵਿੱਚ ਗਰੋਥ ਕਿੰਨੀ ਕੁ ਹੋਈ ਹੈ, ਅਨਇੰਪਲੋਇਮੈਂਟ ਰੇਟ ਕਿੰਨਾ ਕੁ ਹੈ ਤੇ ਪਾਪੂਲੇਸ਼ਨ ਟ੍ਰੈਂਡ, ਆਬਾਦੀ ਕਿੰਨੀ ਕੁ ਤੇਜ਼ੀ ਨਾਲ ਵੱਧ ਵਧ ਰਹੀ ਹੈ, ਇਹਦੇ ਬਾਰੇ ਗੱਲਬਾਤ ਜਿਹੜੀ ਆ ਉਹਨਾਂ ਨੇ ਅੰਕੜੇ ਕੱਢ ਕੇ ਨੰਬਰ ਇੱਕ ਜਿਹੜਾ ਦਿੱਤਾ ਹੈ ਜੀ ਉਹ ਹੈ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ ਨੂੰ, ਜਿੱਥੇ ਇੰਪਲੋਇਮੈਂਟ ਰੇਟ ਜਿਹੜਾ ਉਹ ਚੌਂਹਠ ਪਰਸੈਂਟ ਹੈ ਔਰ ਖਾਸ ਤੌਰ ਤੇ ਪਬਲਿਕ ਸੈਕਟਰ ਦੇ ਵਿੱਚ, ਟੈਕਨੋਲੋਜੀ ਦੇ ਵਿੱਚ, ਹੌਸਪਿਟੈਲਿਟੀ ਇੰਡਸਟਰੀ ਦੇ ਵਿੱਚ ਤੇ ਸੋਲਿਡ ਜੌਬ ਆਫਰਸ ਪ੍ਰੋਸਪੈਕਟ ਜਿਹੜੇ ਹੈਗੇ ਨੇ ਤੇ ਮਾਈਲਡ ਕਲਾਈਮੇਟ ਹੈ, ਸੋਹਣਾ, ਤੇ ਬਹੁਤ ਸਾਰੇ ਨਿਊ ਕਮਰਸ ਨੂੰ ਜਿਹੜਾ ਆ ਉਹ ਲਿਵੇਬਲ ਜਿਹੜਾ ਰਹਿਣ ਯੋਗ ਉੱਥੇ ਬਣਾਉਂਦਾ ਹੈ ਜੀ। ਇਹ ਸੋ ਇਹ ਠੀਕ ਠਾਕ ਸ਼ਹਿਰਾਂ ਦੇ ਵਿੱਚੋਂ ਇਹਨੂੰ ਗਿਣ ਸਕਦੇ ਹਾਂ, ਬਹੁਤ ਵੱਡਾ ਤਾਂ ਨਹੀਂ ਹੈ। ਔਰ ਨਿਊ ਬ੍ਰੰਸਵਿਕ ਹੈ, ਮੌਂਕਟਨ ਹੈ, ਉੱਥੇ ਅਨਇੰਪਲੋਇਮੈਂਟ ਜਿਹੜੀ ਇੰਪਲੋਇਮੈਂਟ ਰੇਟ ਹੈ ਬਾਹਠ ਪਰਸੈਂਟ ਹੈ ਤੇ ਅਨਇੰਪਲੋਇਮੈਂਟ ਜਿਹੜੀ ਪੰਜ ਪਰਸੈਂਟ ਹੈ। ਸੋ ਉਹ ਵੀ ਦੂਸਰੇ ਇੱਕ ਨੰਬਰ ਤੇ ਆਉਂਦੀ ਹੈ ਜਿਸ ਵਿੱਚ ਪਾਪੂਲੇਸ਼ਨ ਵੀ ਤੇਜ਼ੀ ਨਾਲ ਵਧੀ ਤੇ ਐਟਲਾਂਟਿਕ ਕੈਨੇਡਾ ਦਾ ਮੌਂਕਟਨ ਜਿਹੜਾ ਸ਼ਹਿਰ ਹੈ ਜੀ ਨਿਊ ਬ੍ਰੰਸਵਿਕ ਦਾ, ਸਭ ਤੋਂ ਤੇਜ਼ੀ ਨਾਲ ਵਧ ਰਿਹਾ ਐਟਲਾਂਟਿਕ ਕੈਨੇਡਾ ਦਾ ਸ਼ਹਿਰ ਹੈ। ਹਾਊਸਿੰਗ ਕਾਸਟ ਲੋ ਹੈ ਤੇ ਹੈਲਥ ਕੇਅਰ ਦੇ ਵਿੱਚ, ਕਸਟਮਰ ਸਰਵਿਸ ਦੇ ਵਿੱਚ, ਟਰਾਂਸਪੋਰਟ ਦੇ ਵਿੱਚ ਚੰਗੀ ਡਿਮਾਂਡ ਹੈ ਨੌਕਰੀਆਂ ਦੀ, ਇਹ ਜੋ ਰਿਪੋਰਟ ਕਹਿੰਦੀ ਹੈ ਬੀ ਐਮ ਓ ਦੀ। ਇਸ ਤੋਂ ਬਾਅਦ ਫਿਰ ਜਿਹੜੇ ਠੀਕ ਠਾਕ ਸਾਈਜ਼ ਦੇ ਸ਼ਹਿਰ ਆਉਂਦੇ ਨੇ, ਸਸਕਾਟੂਨ ਸਸਕੈਚੁਅਨ ਦਾ ਸ਼ਹਿਰ ਹੈ ਜਿੱਥੇ ਇੰਪਲੋਇਮੈਂਟ ਰੇਟ ਜਿਹੜਾ ਹੈ ਛਿਆਹਠ ਪੁਆਇੰਟ ਦੋ ਪਰਸੈਂਟ ਹੈ ਤੇ ਅਨਇੰਪਲੋਇਮੈਂਟ ਜਿਹੜੀ ਹੈ ਉਹ ਚਾਰ ਪੁਆਇੰਟ ਪੰਜ ਹੈ। ਸਸਕਾਟੂਨ ਹਾਈਐਸਟ ਇੰਪਲੋਇਮੈਂਟ ਰੇਟਸ ਹੈ ਕੈਨੇਡਾ ਦੇ ਵਿੱਚ ਤੇ ਜਿਹੜਾ ਤੇ ਜਿਹੜੇ ਬਾਕੀ ਚੀਜ਼ਾਂ ਦਾ ਬੈਲੈਂਸ ਜਿਹਾ ਬਣਾ ਕੇ ਇਸ ਨੂੰ ਜਿਹੜਾ ਤੀਜਾ ਰੈਂਕ ਦਿੱਤਾ ਗਿਆ। ਮਾਈਨਿੰਗ, ਐਗਰੀਕਲਚਰ ਤੇ ਕੰਸਟਰਕਸ਼ਨ ਲਈ ਇੱਥੇ ਕਾਫੀ ਜ਼ਿਆਦਾ ਲੋੜ ਦੱਸੀ ਜਾਂਦੀ ਹੈ ਤੇ ਹੈਲਥ ਤੇ ਐਜੂਕੇਸ਼ਨ ਦੇ ਵਿੱਚ ਵੀ ਤੇਜ਼ੀ ਨਾਲ ਜਿਹੜੀਆਂ ਜੌਬਸ ਨੇ ਉਹਨਾਂ ਦਾ ਵਾਧਾ ਹੋ ਰਿਹਾ। ਇਸ ਤੋਂ ਬਾਅਦ calgary ਅਲਬਰਟਾ ਜਿਹੜਾ ਹੈ, ਇੱਥੇ ਇੰਪਲੋਇਮੈਂਟ ਰੇਟ ਜਿਹੜਾ ਛਿਆਹਠ ਪਰਸੈਂਟ ਹੈ ਤੇ ਅਨਇੰਪਲੋਇਮੈਂਟ ਰੇਟ ਜਿਹੜਾ ਪੰਜ ਪੁਆਇੰਟ ਦੋ ਪਰਸੈਂਟ ਹੈ। ਔਰ ਪਿਛਲੇ ਕੁਛ ਜੋ ਗਿਰਾਵਟ ਆਈ ਮਾਰਕੀਟ ਦੇ ਵਿੱਚ, ਉਸ ਵਿੱਚ ਜੌਬ ਗਰੋਥ ਜਿਹੜੀ ਹੈ ਐਨਰਜੀ, ਟੈਕਨੋਲੋਜੀ ਤੇ ਇੰਜੀਨੀਅਰਿੰਗ ਦੇ ਖੇਤਰ ਦੇ ਵਿੱਚ ਹੈ, ਉਸ ਵੱਲ ਨੂੰ ਇਸ ਨੇ ਜ਼ਿਆਦਾ ਕਦਮ ਜਿਹੜੇ ਨੇ ਅਗਾਂਹ ਪੁੱਟੇ ਨੇ। ਸੋ ਸਾਰਿਆਂ ਦਾ ਰਲਾ ਮਿਲਾ ਕੇ ਰਹਿਣ ਦਾ ਹਿਸਾਬ ਕਿਤਾਬ, ਪਾਪੂਲੇਸ਼ਨ ਟ੍ਰੈਂਡਸ, ਓਪਰਚੁਨਿਟੀਜ਼, ਉਸ ਹਿਸਾਬ ਨਾਲ ਵਿਕਟੋਰੀਆ ਨੰਬਰ ਇੱਕ ਤੇ, ਤੇ ਬਾਕੀ ਇਹ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚੋਂ calgary ਨੂੰ ਅਸੀਂ ਗਿਣ ਸਕਦੇ ਹਾਂ। ਉਸ ਤੋਂ ਬਾਅਦ ਕਈ ਹੋਰ ਛੋਟੇ ਸ਼ਹਿਰ ਨੇ ਓਨਟੇਰੀਓ ਦੇ, ਨੋਵਾ ਸਕੋਸ਼ੀਆ ਦੇ, ਕਿੰਗਸਟਨ, ਹੈਲੀਫੈਕਸ, ਲੰਡਨ ਵਗੈਰਾ, ਉਹਨਾਂ ਦੇ ਨਾਮ ਆਉਂਦੇ ਨੇ ਜੀ। ਸੋ ਇਹ ਚੱਲਦਾ ਰਹਿੰਦਾ ਜੀ। ਮੈਨੂੰ ਲੱਗਦਾ ਕਿ ਵਰਲਡ ਵਾਈਡ ਜਿਹੜਾ ਇੱਕ ਰਿਸੈਸ਼ਨ ਦਾ ਡਰ ਜਿਹਾ ਜਿਹੜਾ ਪਿਆ ਹੋਇਆ ਨਾ ਮੰਦਵਾੜੇ ਦਾ, ਉਹਨੇ ਬਹੁਤ ਕੁਛ ਇਸ ਸਾਲ ਦੇ ਵਿੱਚ ਬੜਾ ਕੁਛ ਹੋਵੇਗਾ ਦੋ ਹਜ਼ਾਰ ਪੱਚੀ ਦੇ ਵਿੱਚ।
ਹੂੰ ਹੂੰ
ਜਿਵੇਂ ਟਰੰਪ ਸਾਹਿਬ ਜਿੰਨੀ ਸਪੀਡ ਨਾਲ ਘੁੰਮ ਰਹੇ ਨੇ, calgary ਵੀ ਆਉਣਾ ਉਹਨਾਂ ਨੇ, ਦੇਖੋ ਕੀ ਬਣਦਾ।
ਹੂੰ ਹੂੰ ਮੈਂ ਉਹੀ ਸੋਚ ਰਿਹਾ ਸੀ, ਅੱਜ ਦੇ ਪ੍ਰੋਗਰਾਮ 'ਚ ਤੁਸੀਂ ਟਰੰਪ ਸਾਹਿਬ ਦਾ ਨਾਂ ਨਹੀਂ ਲਿਆ, ਤੁਸੀਂ ਲੈ ਹੀ ਲਿਆ ਜੀ।
ਇਹ ਹੋ ਨਹੀਂ ਸਕਦਾ ਜੀ।
ਹਾਂਜੀ, ਦੁਨੀਆ ਦੇ ਵਿੱਚ ਜੋ ਕੁਝ ਵੀ ਇਸ ਸਮੇਂ ਹੋ ਰਿਹਾ ਜੀ, ਟਰੰਪ ਸਾਹਿਬ ਦਾ ਛੋਟਾ ਜਾਂ ਵੱਡਾ ਰੋਲ ਉਹਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਪਲੇ ਹੋ ਰਿਹਾ ਜੀ, ਪਲੇ ਹੋ ਰਿਹਾ ਜੀ।
ਹੈਗਾ ਜੀ, ਹੈਗਾ ਹੈਗਾ, ਹਾਂਜੀ।